ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਤਰਪਦੇ ਰੱਖ ਕੇ ਹਿੰਦੀ ਚਾਦਰ ਉਹਨਾਂ ਦਾ 350 ਸਾਲਾ ਸ਼ਹੀਦੀ ਸਮਾਗਮ ਜਿਹੜਾ 23 24 25 ਤਰੀਕ ਨੂੰ ਸ੍ਰੀ ਨੰਦਪੁਰ ਸਾਹਿਬ ਬਣਾਇਆ ਜਾਣਾ ਜਿਵੇਂ ਮੇਰੇ ਤੋਂ ਪਹਿਲਾਂ ਮੇਰੇ ਸਾਥੀ ਮੰਤਰੀ ਸਹਿਬਾਨ ਉਹਨਾਂ ਨੇ ਵੀ ਦੱਸਿਆ ਕਿ ਇੱਕ ਮਹੀਨਾ ਹੋ ਗਿਆ ਪੂਰਾ ਸਾਰੇ ਜਿੱਥੇ-ਜਿੱਥੇ ਗੁਰੂ ਸਾਹਿਬਾਨ ਦਾ ਪਲਕ ਜਿੱਥੋਂ ਗਏ ਆਏ ਜਿੰਨਾ ਰਸਤਿਆਂ ਵਿੱਚ ਦੀ ਉਹਨਾਂ ਥਾਵਾਂ ਤੋਂ ਨਗਰ ਕੀਰਤਨ ਔਰ ਹੋਰ ਬਹੁਤ ਸਾਰੀਆਂ ਤਿਆਰੀਆਂ ਗੁਰੂ ਸਾਹਿਬ ਪ੍ਰਤੀ ਸ਼ਰਧਾ ਔਰ ਸਾਰੀ ਸੰਗਤ ਨੂੰ ਇਹ ਜਾਣਕਾਰੀ ਦੇਣੀ ਨਵੀਂ ਜਨਰੇਸ਼ਨ ਨੂੰ ਜਾਣਕਾਰੀ ਦੇਣੀ ਗੁਰੂ ਤੇਗ ਬਹਾਦਰ ਮਹਾਰਾਜ ਕਿਸ ਤਰ੍ਹਾਂ ਜਿਹੜੇ ਤੀਨ ਦੁਖੀ ਲੋਕ ਸਨ ਜਿਹੜੇ ਇੱਕ ਆਪਣਾ ਧਰਮ ਉਹਨਾਂ ਨੂੰ ਧੱਕੇ ਨਾਲ ਬਦਲਣ ਲਈ ਹਾਕਮ ਬੜੇ ਦਿਸੱਦਤ ਕਰਦਾ ਸੀ ਉਹਨਾਂ ਦੀ ਖਾਤਰ ਆਪਣਾ ਬਲੀਦਾਨ ਦਿੱਤਾ ਔਰ ਇਨਦੀ ਯਾਦਗਾਰ ਬਣੇ ਉਹਨਾਂ ਦਾ ਤੇ ਦਿਹਾੜਾ ਮਨਾ ਰਹੇ ਵਾਹਿਗੁਰੂ ਜੀ ਕਾ ਖਾਲਸਾ ਭਾਈ ਮਮ ਸਭ ਤੋਂ ਪਹਿਲਾਂ ਜਿਹੜਾ ਅੱਜ ਨਗਰ ਕੀਰਤਨ 350 ਸਾਲਾ ਸ਼ਹੀ ਗੁਰਦੇਵ ਬਹਾਦਰ ਜੀ ਦੀ ਸ਼ਹਾਦਤ ਸ਼ਤਾਬੀ ਨੂੰ ਸਮਰਪਿਤ ਜਿਹੜੇ ਤੱਕ ਸ਼੍ਰੀ ਗੰਦਵਾ ਸਾਹਿਬ ਆਪਾ ਬੁੱਢਾ ਤਲਪੁਰਤਰਾ ਸਾਹਿਬ ਕੋ ਇਥੋਂ ਰਵਾਨਾ ਕੀਤੇ ਗਏ ਨੇ ਸੋ ਸਮੂਹ ਸੰਗਤਾਂ ਸਮੁੱਚੀਆਂ ਮਾਦੀ ਪਾਰਟੀ ਦੀ ਲੀਡਰਸ਼ਿਪ ਸਾਡੇ ਪਾਰਟੀ ਦੇ ਪ੍ਰਧਾਨ ਸਮਨੂ ਰੋੜਾ ਜੀ ਹਰਪਾਲ ਚਿਮਾ ਜੁਰੀਆ ਸਾਹਿਬ ਯਾਨੀ ਕਿ ਇੱਕ ਇੱਕ ਕਦੇਦਾਰ ਸਹਿਬਾਨ ਸਾਰੇ ਵਰਕਰ ਸਹਿਬਾਨ ਜਿਹੜੇ ਸਰਦਾ ਭਾਵਨਾ ਦੇ ਨਾਲ ਇੱਥੇ ਪਹੁੰਚੇ ਤੇ ਮੈਂ ਸਮੁੱਚੀ ਸਰਕਾਰ ਦਾ ਸਰਦਾਰ ਭਗਵੰਦ ਸਿੰਘ ਜੀ ਬਾਣ ਜਿਨ੍ਹਾਂ ਨੇ ਇੱਕ ਬਹੁਤ ਵੱਡਾ ਮੈਂ ਕਹੂੰਗੀ ਪਹਿਲਕਦਮੀ ਕਰਕੇ ਜਿਹੜੇ ਕੱਲ ਰਾਤ ਤੋਂ ਇੱਥੇ ਤਲਵੰਡੀ ਸਭੂ ਵਿਖੇ ਵੀ ਦੀਵਾਨ ਸਜਾਈ ਗਈ ਜਿੱਥੇ ਕੀਰਤਨ ਕੀਤਾ ਗਿਆ ਔਰ ਜਿੱਥੇ ਢਾਡੀ ਜਿਹਾ ਔਰ ਉਸ ਤੋਂ ਇਲਾਵਾ ਅੱਜ ਸਵੇਰ ਤੋਂ ਹੀ ਨਗਰ ਕੀਰਤਨ ਜਿਹੜੇ ਤੋਂ ਤਲਵੰਡੀ ਸਾਹਿਬ ਤੋਂ ਰਵਾਨਾ ਕੀਤੇ ਗਏ ਜੀ ਸੋ ਮੈਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਆ ਸ਼ੁਕਰਾਨਾ ਕਰਦੀ ਆ ਅਤੇ ਪਰਮਾਤਮਾ ਅਗੇ ਅਰਦਾਸ ਕਰਦੀ ਆ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਪੰਜਾਬ ਸਾਨੂੰ ਸਾਰਿਆਂ ਨੂੰ ਤੇ ਚੜ੍ਹਦੀ ਕਲਾ ਦੇ ਵਿੱਚ। ਆਪਿਆ ਲੱਖ ਰੁਪਏ ਜਾਰੀ ਕਰਕੇ ਵੀ ਦੇ ਦੋ ਸਾਰੇ। ਕਾ ਤੁਹਾਡੇ ਹਲਕੇ ਨੂੰ ਜਾਰੇ। ਜਿਹੜੇ ਪਿੰਡ ਗਏ। ਅ ਜਿੱਥੇ ਜਿੱਥੇ ਚਰਨ ਸ਼ੋਪ ਪ੍ਰਾਪਿਤ ਗੁਰ ਤੇਗ ਬਹਾਦਰ ਜੀ ਜਿੱਥੇ ਜਿੱਥੇ ਵੀ ਜਿਹੜੇ ਜਿਹੜੇ ਪਿੰਡ ਉਹ ਪਹੁੰਚੇ ਨੇ ਵੈਸੇ ਤਾਂ ਵਿਸਥਾਰ ਕਰੀ ਦਿੱਤਾ ਜੀ ਮਾ ਜੀ ਨੇ ਤੇ ਅੱਜ ਉਹਨਾਂ ਨੂੰ 50-50 ਲੱਖ ਰੁਪਏ ਜੁੜੇ ਆ। ਉਹ ਚੈੱਕ ਦਿੱਤੇ ਜਾ ਰਹੇ ਨੇ ਧੂਰੀ ਵਿਖੇ ਉਸ ਤੋਂ ਅਗਲਾ ਪ੍ਰੋਗਰਾਮ ਉਹ ਜਿਹੜਾ ਸੋ ਮੈਂ ਸਰਕਾਰ ਦਾ ਧੰਨਵਾਦ ਕਰਦੀ ਹਾਂ ਇੱਕ ਬਾਅਦ ਵੱਡਾ ਉਪਰ ਪ੍ਰੋਗਰਾਮ ਹੈ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਗੁਰੂ ਸਾਹਿਬਾਨ ਦੀ ਚਰਨਛੋਪਾ ਪ੍ਰਾਪਤ ਪਿੰਡ ਨੇ ਸਾਡੇ ਪੰਜਾਬ ਦੇ ਉਹਨਾਂ ਸਾਰੇ ਪਿੰਡਾਂ ਦੀ ਡਿਵੈਲਪਮੈਂਟ ਦੇ ਲਈ ਹਰੇਕ ਪਿੰਡ ਨੂੰ ਅਸੀਂ 50 ਲੱਖ ਰੁਪਏ ਜਿਹੜਾ ਵਿਸ਼ੇਸ਼ ਗ੍ਰਾਂਟ ਜਾਰੀ ਕਰ ਰਹੇ ਹਾਂ ਅੱਜ ਧੂਰੀ ਸਮਾਗਮ ਹੋ ਰਹੇ ਨੇ 1 ਵਜੇ ਪੂਰੇ ਪੰਜਾਬ ਤੋਂ ਜਿਹੜੇ ਜਿਹੜੇ ਪਿੰਡ ਇਨਾਜ ਗੁਰੂ ਸਾਹਿਬਾਨ ਦੀ ਚਲਿਸ਼ੋਂ ਪ੍ਰਾਪਤਾ ਜਿੱਥੇ ਇੱਥੇ ਗੁਰੂ ਸਾਹਿਬਾਨ ਕਹੇ ਸੀਗੇ ਉਹਨਾਂ ਸਾਰੇ ਪਿੰਡਾਂ ਦੇ ਵਿਕਾਸ ਕਾਰਜਾਂ ਲਈ ਇੱਕ ਓਵਰਾਲ ਵਿਕਾਸ ਕਾਰੋਂ ਤਾਂ 50 ਲੱਖ ਰੁਪਏ ਦੀ ਵਿਸ਼ੇਸ਼ ਗ੍ਰਾਂਟ ਸੀ ਜਾਰੀ ਕਰ ਰਿਹਾ ਔਰ ਸਾਰੀਆਂ ਸੰਗਤਾਂ ਉੱਥੇ ਵੀ ਜਿਹੜੀਆਂ ਜਿਹੜੇ ਜਿਹੜੇ ਪਿੰਡ ਆਉਂਦੇ ਰਗੇ ਉਹ ਬਹੁਤ ਰਹਿਣੇ ਕਿ ਸੋ ਇਹ ਵਿਸ਼ੇਸ਼ ਪ੍ਰਾਣਾ ਸਰਦਾ ਭਗਵੰਤ ਸਿਮਰਾਂ ਜੀ ਦੀ ਰਹਿਨਮਾਈ ਚ ਅਗਵਾਈ ਚ ਹੋ ਰਿਹਾਗਾ ਤਾਂ ਕਿ ਪਿੰਡਾਂ ਦਾ ਜਿਹੜਾ ਓਵਰਾਲ ਵਿਕਾਸ ਹੋ ਸਕੇ ਦੇਖੋ ਆਪਣੇ ਸਾਰਿਆਂ ਲਈ ਬਹੁਤ ਮਾਣ ਦੀ ਗੱਲ ਹੈ ਕਿ ਸਾਹਿਬ ਸ਼੍ਰੀ ਗੁਰਤੇਗਪਾਧਰ ਸਾਹਿਬ ਜੀਆਂ ਦਾ 350ਵਾਂ ਸ਼ਹੀਦੀ ਸਮਾਗਮ ਹੈ ਜਿਹੜਾ ਉਹ ਬੜੀ ਸ਼ਰਧਾ ਦੇ ਨਾਲ ਨਮਨ ਦੇ ਨਾਲ ਉਹ ਪੂਰੇ ਪੰਜਾਬ ਵੱਲੋਂ ਪੰਜਾਬ ਸਰਕਾਰ ਦੀ ਅਗਵਾਈ ਦੇ ਵਿੱਚ ਮਨਾਇਆ ਜਾ ਰਿਹਾ ਹੈ ਕੱਲ ਸ਼੍ਰੀਨਗਰ ਛੇਵੇਂ ਪਾਸ਼ਾਦੀ ਪਵਿੱਤਰ ਧਰਤੀ ਤੋਂ ਨਗਰ ਕੀਰਤਨ ਦਾ ਆਰੰਭ ਹੋਇਆ ਸੀਗਾ तकरीबन 1 ਮਹੀਨੇ ਦੇ ਪ੍ਰੋਗਰਾਮ ਇਹ ਸਰਕਾਰ ਵੱਲੋਂ ਉਲੀਕੇ ਗਏ ਕਿਉਂਕਿ ਸਾਹਿਬ ਫਰੀ ਗੁਰਤੇਗਬਾਦ ਸਾਹਿਬ ਦੀ ਸ਼ਹਾਦਤ ਇੰਨੀ ਵੱਡੀ ਸੀ ਇੰਨੀ ਮਹਾਨ ਸੀ ਕਿ ਜਿਨ੍ਹਾਂ ਨੇ ਆਪਣਾ ਆਪ ਕੁਰਬਾਨ ਕਰ ਦਿੱਤਾ ਲੱਖਾਂ ਕਰੋੜਾਂ ਲੋਕਾਂ ਨੂੰ ਧਾਰਮਿਕ ਆਜ਼ਾਦੀ ਤੇ ਜੋ ਧਰਮ ਪਰिवर्तन ਉਸ ਸਮੇਂ ਹੋ ਰਿਹਾ ਸੀਗਾ ਜ਼ੁਲਮ ਹੋ ਰਹੇ ਸੀਗੇ ਉਹਨਾਂ ਦੇ ਖਿਲਾਫ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਤੇ ਆਪਣਾ ਸਾਰਾ ਕੁਝ ਵਾਰ ਦਿੱਤਾ ਤੇ ਅੱਜ ਸਰਕਾਰ ਵੱਲੋਂ ਸੂਚੇ ਪੰਜਾਬ ਵੱਲੋਂ ਸਾਰੀਆਂ ਨਾਨਕ ਲਾਮ ਵਾਲੇ ਸੰਗਤਾਂ ਵੱਲੋਂ ਕਿ ਇਹ ਪ੍ਰੋਗਰਾਮ ਉਲੀਕਿਆ ਹੈ ਨਹੀਂ ਤਾਂ ਕਿ ਆਉਣ ਵਾਲੀ ਪੀੜ੍ਹੀ ਤੱਕ ਗੁਰੂ ਸਾਹਿਬ ਦੀ ਪਵਿੱਤਰ ਬਾਣੀ ਦਾ ਉਹਨਾਂ ਦੀਆਂ ਸਿੱਖਿਆਵਾਂ ਦਾ ਉਹਨਾਂ ਦੇ ਬਲੀਦਾਨ ਦਾ ਸੁਨੇਹਾ ਜਿਹੜਾ ਉਹਨਾਂ ਦੀ ਪੀੜ੍ਹੀਆਂ ਤੱਕ ਪਹੁੰਚ ਸਕੇ ਅੱਜ ਤਲਵੰਡੀ ਸਾਬੋ ਜੀ ਦੀ ਪਵਿੱਤਰ ਧਰਤੀ ਤੋਂ ਨਗਰ ਕੀਰਤਨ ਰਵਾਨਾ ਹੋਏ ਨੇ ਔਰ ਪਰਸੋ ਇਹ ਜੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਪਹੁੰਚਣਗੇ ਔਰ ਜਿਸ ਚੇਤੇ ਤੌਰ ਤੇ ਸਾਰੀਆਂ ਸੰਗਤਾਂ ਦੇ ਰੂਪ ਦੇ ਵਿੱਚ ਸਾਡੇ ਸਾਥੀ ਹਰਪਾਲ ਚੀਮਾ ਜੀ ਕੁਡੀਆਂ ਸਾਹਿਬ ਮੰਤਰੀ ਜੀ ਬਲਜਿੰਦਰ ਕੌਰ ਜੀ ਡੀ ਸਾਹਿਬ ਸਾਰੇ ਸਾਰੇ ਐਡਮਿਨਿਸਟ੍ਰੇਸ਼ਨ ਔਰ ਸਾਰਿਆਂ ਦੀ ਬੜੀ ਸ਼ਰਧਾ ਦੇ ਨਾਲ ਅੱਜ ਜੋ ਹੈ ਨਗਰ ਕੀਰਤਨ ਦੇ ਆਰੰਭਤਾ ਕਰਾਈ ਹੈ ਸ੍ਰੀ ਪ੍ਰਮਾਤਮਾ ਜੀ ਅੱਗੇ ਹੀ ਅਰਦਾਸ ਕੀ ਸਾਰਿਆਂ ਨੂੰ ਚੜ੍ਹਦੀ ਕਲਾਵਾਂ ਦੇ ਵਿੱਚ ਰੱਖਣ ਔਰ ਆਪਦੇ ਲੜ ਲਾ ਕੇ ਰੱਖਣ ਸੱਚੇ ਬਾਸ਼ਾ ਹੀ ਅਰਦਾਸ ਅਰਜੋਈਆਂ ਕੀਤੀਆਂ